ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਨਿਊ ਵਲੌਗ। ਆ ਜਿਹੜੀ ਆਵਾਜ਼ ਆ ਰਹੀ ਆ, ਅੰਸ਼ ਦੇ ਝੂਲੇ ਦੀ ਆਈ ਜਾਂਦੀ ਹੈ, ਸੋ ਇਗਨੋਰ it, ਕਿਉਂਕਿ ਇਹ ਲਵਲੀਨ ਨਾਲ ਦੇ ਟਾਈਮ ਦਾ ਝੂਲਾ ਗਾ। ਲਵਲੀਨ ਆਲਮੋਸਟ ਚਾਰ ਸਾਲ ਦੀ ਹੋ ਗਈ ਤੇ ਇਸ ਕਰਕੇ ਥੋੜੀ ਜਿਹੀ ਆਵਾਜ਼ ਜੀ ਕਰਦਾ ਇਹ, ਤੇ ਜੇ ਝੂਲਾ ਰੋਕਤਾ ਤਾਂ ਅੰਸ਼ ਨੇ ਉਹਦੇ ਉੱਠ ਜਾਣਾ। ਸੈਕੰਡ ਥਿੰਗ, ਪਲੀਜ਼ ਮੇਰਾ ਨੋਜ਼ ਜਿਹੜਾ ਹੈਗਾ ਇਗਨੋਰ ਕਰਿਓ, ਕਿਉਂਕਿ ਦੋਨੇ ਸਾਈਡ ਤੋਂ ਨੋਜ਼ ਜਿਹੜਾ ਹੈਗਾ ਮੇਰਾ ਵੈਸੇ ਹੁਣ ਆਰਾਮ ਆਉਂਦਾ ਜਾਂਦਾ। ਤੇ ਸਵੇਰ ਦੇ ਵੱਜ ਰਹੇ ਨੇ ਗਿਆਰਾਂ, ਆਲਮੋਸਟ ਆਪਣਾ ਸਾਰਾ ਕੰਮ ਡਨ ਆ। ਅੰਸ਼ ਸੁੱਤਾ ਪਿਆ ਕਿਉਂਕਿ ਇਹ ਇਸ ਟਾਈਮ ਸੈਕੰਡ ਨੈਪ ਲੈਂਦਾ ਗਾ ਸਾਢੇ ਕੁ ਦਸ ਵਜੇ ਹੈ ਨਾ। ਤੇ ਕੱਪੜੇ ਵਗੈਰਾ ਦੇਖੋ ਆਪਾਂ ਧੋ ਤੇ, ਅੱਜ ਬਹੁਤ ਜ਼ਿਆਦਾ ਕੱਪੜੇ ਸੀ ਧੋਣ ਵਾਲੇ, ਦੋ ਦਿਨਾਂ ਦੇ ਕੱਪੜੇ ਪਏ ਸੀਗੇ। ਕੱਪੜੇ ਕੁੱਪੜੇ ਧੋ ਕੇ ਆਪਾਂ ਬੈਠੇ ਆ ਹੁਣ। ਤੇ ਥੰਬਨੇਲ ਦੇਖ ਕੇ ਤੁਹਾਨੂੰ ਸਮਝ ਆ ਗਿਆ ਹੋਣਾ ਬਈ ਵੀ ਆਪਾਂ ਅੱਜ ਕਿਹਦੇ ਬਾਰੇ ਗੱਲ ਕਰਨੀ ਹੈ। ਕਹਿੰਦੇ ਨਾ ਪਰਿਵਾਰ ਦੇ ਵਿੱਚ ਇੱਕ ਜਣਾ ਜੇ ਫੇਮਸ ਹੋਵੇ ਨਾ, ਤੇ ਦੂਜੇ ਦਾ ਜਿਹੜਾ ਤੋਰੀ ਫੁਲਕਾ ਹੁੰਦਾ ਉਹ ਚੱਲਣਾ ਸੌਖਾ ਹੋ ਜਾਂਦਾ। ਮਿਹਨਤ ਤਾਂ ਇੱਕ ਦੀ ਹੁੰਦੀ ਆ ਤੇ ਦੂਜੇ ਨੇ ਤਾਂ ਸਿਰਫ ਮੂੰਹ ਹੀ ਹਿਲਾਉਣਾ ਹੁੰਦਾ ਹਨਾ। ਤੇ ਆਪਾਂ ਗੱਲ ਕਰਦੇ ਹਾਂ ਸੋਨੂ ਦੀ ਭੈਣ, ਸੋਨੂ ਉਰਫ ਕਾਲੋ ਦੀ ਭੈਣ ਬਾਰੇ। ਤਾਂ ਸੋਨੂ ਨੇ ਆਪਣੇ ਵਲੌਗ ਦੇ ਵਿੱਚ ਕਹਿਤਾ ਵੀ ਮੇਰੀ ਭੈਣ ਚੈਨਲ ਬਣਾ ਰਹੀ ਹੈ ਬਈ, ਅੱਠ ਨੌ ਦਿਨਾਂ ਦੇ ਵਿੱਚ ਵਿੱਚ ਉਹਦਾ ਚੈਨਲ ਮੋਨੇਟਾਈਜ਼ ਵੀ ਹੋ ਗਿਆ, ਵੀਡੀਓਜ਼ ਵੀ ਵਧੀਆ ਚੱਲਣ ਲੱਗ ਗਈਆਂ, ਸਭ ਕੁਛ ਹਨਾ। ਤੇ ਅੱਜ ਉਹਦੀ ਭੈਣ ਦੇ ਵਿਆਹ ਦਾ ਸੱਚ ਜਿਹੜਾ ਹੈਗਾ ਉਹ ਸਾਹਮਣੇ ਆ ਗਿਆ। ਕਹਿੰਦੇ ਸਾਰਾ ਟੱਬਰ, ਲੋਕ ਇੰਨੇ ਕੁ ਜ਼ਿਆਦਾ ਹਨਾ ਐਕਸਾਈਟਿਡ ਸੀਗੇ ਇਹ ਜਾਣਨ ਦੇ ਲਈ ਕਿ ਸਾਰਾ ਟੱਬਰ ਜਿਹੜਾ ਘਰ ਜਾ ਕੇ ਧੋ ਸਵਾਰ ਕੇ ਆਇਆ ਹਨਾ, ਸਲਵਾਰਾਂ ਟੰਗ ਕੇ ਤਾਂ ਮਤਲਬ ਧੋਣ ਧੋਣ 'ਚ ਲੱਗੇ ਹੋਏ ਸੀਗੇ। ਉਸੇ ਘਰ ਦੇ ਵਿੱਚ ਉਹ ਵਿਆਹ ਤੋਂ ਬਾਅਦ ਰਹਿ ਰਹੀ ਹੈ। ਤਾਂ ਵੀਡੀਓ ਨਾਲ ਬਣੇ ਰਹੋ, ਆਪਾਂ ਇਸੇ ਬਾਰੇ ਅੱਜ ਗੱਲ ਕਰ ਰਹੇ ਹਾਂ। ਪਹਿਲਾਂ ਤਾਂ ਨਾ ਮੈਂ ਇੱਕ ਦੋ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ। ਮੈਂ ਤੁਹਾਨੂੰ ਇੱਕ ਕਲਿੱਪ ਸ਼ੇਅਰ ਕਰਦੀ ਹਾਂ, ਮੱਤਾਂ ਦੇ ਰਹੀ ਹੈ ਇਹ ਆਪਾਂ ਨੂੰ। ਕਹਿੰਦੇ ਕੱਲ੍ਹ ਦੀ ਉੱਠੀ ਜਵਾਕੜੀ ਤੇ ਆਪਣੇ ਵਰਗਿਆਂ ਨੂੰ ਮੱਤਾਂ ਦੇ ਰਹੀ ਆ। ਆ ਦੇਖਿਓ ਮਾੜੀ ਜਿਹੀ ਵੀਡੀਓ।
ਮੈਰਿਡ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ ਕਿਹੜਾ ਪ੍ਰਪੋਜ਼ ਡੇ ਅੱਜ।
ਹੂੰ
ਬਾਕੀ ਸੋਚਿਆ ਜਾਵੇ ਤਾਂ ਮੈਰਿਡ ਲਾਈਫ 'ਚ ਵੀ ਖੁਸ਼ੀ ਹੁੰਦੀ ਆ।
ਅੱਛਾ ਹਾਂਜੀ, ਤਾਂ ਮੈਨੂੰ ਵੀਡੀਓ ਵਿੱਚੋਂ ਸਕਿਪ ਕਰਨੀ ਪੈ ਗਈ ਸੀ, ਅੰਸ਼ ਰੋਣ ਲੱਗ ਗਿਆ ਸੀ ਇਸ ਕਰਕੇ। ਤਾਂ ਕਹਿੰਦੇ ਨਾ ਤੁਸੀਂ ਦੇਖਿਆ ਹੋਣਾ ਸ਼ਾਇਦ ਇਹਦਾ ਵਲੌਗ, ਮੈਂ ਤੁਹਾਨੂੰ ਕਲਿੱਪ ਐਡ ਕੀਤੀ ਹੈ ਨਾ। ਆਪ ਹੀ ਤਾਂ ਸਵਾਲ ਕਰੀ ਜਾਂਦੀ ਹੈ ਤੇ ਆਪ ਹੀ ਜਵਾਬ ਦੇਈ ਜਾਂਦੀ ਹੈ। ਜਿਹੜੀ ਗੱਲ ਹੈ ਨਾ ਵੀ ਇਹ ਹੁਣ ਆਪਾਂ ਨੂੰ ਮੱਤਾਂ ਦੇਣ ਆਈ ਹੋਈ ਹੈ। ਕਹਿ ਰਹੀ ਹੈ ਵਿਆਹੇ ਵਰਿਆਂ ਦੇ ਤਾਂ ਕਾਹਦੇ ਪ੍ਰਪੋਜ਼ ਡੇ ਹੁੰਦੇ ਆ, ਮੈਰਿਡ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ ਕਿ ਕਿਹੜਾ ਪ੍ਰਪੋਜ਼ ਡੇ। ਕਿਉਂ ਬਈ, ਜਿਨ੍ਹਾਂ ਨੇ ਪਹਿਲੀ ਗੱਲ ਤਾਂ ਇਹ ਸਾਰੇ ਚੋਚਲੇ ਹੁੰਦੇ ਨੇ, ਠੀਕ ਹੈ, ਤੇ ਇਹ ਚੋਚਲੇ ਵਿਆਹ ਤੋਂ ਪਹਿਲਾਂ ਹੀ ਹੁੰਦੇ ਨੇ, ਠੀਕ ਹੈ। ਵਿਆਹ ਤੋਂ ਬਾਅਦ ਜਦੋਂ ਕਬੀਲਦਾਰੀ 'ਚ ਇਨਸਾਨ ਪੈ ਜਾਂਦਾ ਨਾ, ਸਿਰ 'ਤੇ ਜ਼ਿੰਮੇਵਾਰੀਆਂ ਪੈ ਜਾਂਦੀਆਂ, ਤਾਂ ਇਹ ਕੁਛ ਚੰਗਾ ਨਹੀਂ ਲੱਗਦਾ ਤੇ ਨਾ ਹੀ ਇਨਸਾਨ ਇਹੋ ਜਿਹਾ ਕੁਛ ਕਰਦਾ ਚੰਗਾ ਲੱਗਦਾ। ਅੱਛਾ, ਤਾਂ ਫਿਰ ਮੈਂ ਇੱਕ ਹੋਰ ਕਲਿੱਪ ਐਡ ਕਰਦੀ ਹਾਂ, ਦੇਖਿਓ ਤੁਸੀਂ।
ਹੂੰ ਹੁਣ ਦੇਖੋ ਹੈ, ਪਹਿਲਾਂ ਤਾਂ ਇਹਨੇ ਇਹ ਚੀਜ਼ ਆਖੀ ਵੀ ਮੈਰਿਡ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ ਕਿਹੜਾ ਪ੍ਰਪੋਜ਼ ਡੇ ਹੈ, ਵੀ ਮੈਰਿਡ ਵਾਲਿਆਂ ਦੇ ਲਈ ਤਾਂ ਪ੍ਰਪੋਜ਼ ਡੇ ਹੁੰਦਾ ਨਹੀਂ ਕੁਛ, ਤੇ ਮੈਰਿਡ ਲਾਈਫ 'ਚ ਵੀ ਖੁਸ਼ੀਆਂ ਹੁੰਦੀਆਂ ਕਹਿੰਦੀ। ਇਹ ਹੁਣ ਦੱਸੂਗੀ ਆਪਾਂ ਨੂੰ ਵੀ ਮੈਰਿਡ ਲਾਈਫ ਦੇ ਵਿੱਚ ਵੀ ਖੁਸ਼ੀਆਂ ਹੁੰਦੀਆਂ। ਤੇ ਹੋਰ ਭਾਈ ਹੋਰ ਕਾਹਦੇ ਕੀ ਕਹਿਣਾ ਚਾਹੁੰਦੀ ਆ ਤੂੰ ਵੀ ਹੋਰ ਖੁਸ਼ੀਆਂ ਕਾਹਦੇ 'ਚ ਹੁੰਦੀਆਂ? ਮੈਰਿਡ ਲਾਈਫ ਦੇ ਵਿੱਚ ਵੀ ਕਹਿੰਦੀ ਖੁਸ਼ੀਆਂ ਹੁੰਦੀਆਂ ਜੇ ਆਪਾਂ ਇੱਕ ਦੂਜੇ ਨੂੰ ਸਮਝੀਏ। ਇਹ ਤੋਂ ਸਿੱਖੋ। ਹੁਣ ਇਹ ਆਪਾਂ ਨੂੰ ਸਮਝਾਊਗੀ, ਇਹ ਸਿਖਾਊਗੀ ਕਿ ਇੱਕ ਦੂਜੇ ਨੂੰ ਸਮਝਣਾ ਕਿਵੇਂ ਹੈ। ਹਸਬੈਂਡ ਵਾਈਫ ਦੇ ਵਿੱਚ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ, ਇਹ ਆਪਾਂ ਨੂੰ ਸਿਖਾਊਗੀ। ਕੋਈ ਨਹੀਂ, ਅੱਗੇ ਚੱਲ ਕੇ ਲੱਗ ਜੂਗਾ ਪਤਾ ਤੁਹਾਡੇ 'ਚ ਕਿੰਨੀ ਕੁ ਅੰਡਰਸਟੈਂਡਿੰਗ ਆ। ਇਹ ਮੈਂ ਤੇ ਮੇਰੇ ਹਸਬੈਂਡ ਪੂਰੇ ਹੈਪੀ ਆ, ਕਦੇ ਨਹੀਂ ਲੜਦੇ ਝਗੜਦੇ। ਅੱਛਾ ਜੀ, ਇਹ ਪਹਿਲੀ ਗੱਲ ਤਾਂ ਹਜੇ ਹਫਤਾ ਵਿਆਹ ਨੂੰ ਨਹੀਂ ਹੋਇਆ, ਠੀਕ ਹੈ।
ਮੈਂ ਤੇ ਮੇਰੇ ਹਸਬੈਂਡ ਤਾਂ ਪੂਰੇ ਹੈਪੀ ਆ,
ਹਫਤੇ ਦੇ ਵਿੱਚ ਵਿੱਚ ਮਤਲਬ ਨਵੇਂ ਨਵੇਂ ਵਿਆਹ ਦਾ ਤਾਂ ਕਹਿੰਦੇ ਹੁੰਦੇ ਨਾ ਹਰੇਕ ਨੂੰ ਚਾਅ ਹੁੰਦਾ,
ਅਸੀਂ ਕਦੇ ਇੱਕ ਦੂਜੇ ਨਾਲ ਕਦੇ ਨਹੀਂ ਲੜੇ ਝਗੜੇ।
ਹਰੇਕ ਨੂੰ ਚਾਅ ਹੁੰਦਾ ਨਵੇਂ ਨਵੇਂ ਵਿਆਹ ਦਾ। ਲੜਾਈ ਝਗੜੇ ਹਰੇਕ ਰਿਸ਼ਤਿਆਂ ਦੇ ਵਿੱਚ ਹੁੰਦੇ ਨੇ, ਰਿਸ਼ਤੇ ਇੱਥੋਂ ਤੱਕ ਹੋ ਜਾਂਦੇ ਨੇ, ਕਈ ਵਾਰ ਟੁੱਟ ਵੀ ਜਾਂਦੇ ਨੇ। ਆਪਾਂ ਤਾਂ ਆਨੇ ਹਾਂ ਚਲੋ ਤੁਸੀਂ ਖੁਸ਼ ਰਹੀਏ ਰਹੋ ਹਨਾ, ਕੋਈ ਗੱਲ ਨਹੀਂ, ਅੱਗੇ ਜਾ ਕੇ ਪਤਾ ਲੱਗਦਾ। ਹੁਣ ਮੈਂ ਲਾ ਲਾਂ, ਮੈਂ ਕਹਦਾ ਮੇਰੇ ਮੇਰੀ ਹਸਬੈਂਡ ਵਾਈਫ ਦੀ ਸਾਡੀ ਲੜਾਈ ਹੁੰਦੀ ਹੈ, ਹਾਂ ਬਿਲਕੁਲ ਹੁੰਦੀ ਹੈ, ਹਰੇਕ ਦੀ ਹੁੰਦੀ ਹੋਊਗੀ, ਨੋਕ ਝੋਕ ਹਰੇਕ 'ਚ ਹੁੰਦੀ ਹੈ। ਪਰ ਇਹ ਕੀ, ਇਹ ਮੈਂ ਤੇ ਮੇਰੇ ਹਸਬੈਂਡ ਜਿਹੜੇ ਹੈਗੇ ਆ ਪੂਰੇ ਹੈਪੀ ਆ। ਬਈ ਤੁਹਾਡੇ 'ਚ ਜ਼ਿਆਦਾ ਅੰਡਰਸਟੈਂਡਿੰਗ, ਅਸੀਂ ਸਾਰੇ ਫਾਲਤੂ ਤੁਰੇ ਫਿਰਦੇ ਆ। ਜਮਾਂ ਹੀ ਸਰ ਗਿਆ ਸੱਚੀ ਕੁੜੀ ਦਾ। ਚਲੋ ਸੋਨੂ ਨੇ ਵਧੀਆ ਗਾਈਡ ਕੀਤਾ ਇਹਨੂੰ, ਕੰਮ ਕਰਨ ਦੀ ਲੋੜ ਨਹੀਂ, ਘਰੇ ਬੈਠਿਆਂ ਦਾ ਵਧੀਆ ਚੱਲੀ ਜਾਊਗਾ ਸਿਸਟਮ ਹਨਾ। ਤੇ ਚਲੋ ਕਰਦੇ ਹਾਂ ਆਪਾਂ ਅੱਗੇ।
ਹਾਂ ਬਾਈ।
ਖੜਕਾ ਨਾ ਕਰੀ ਨੰਨੂ।
ਦੇ ਖੋਲ ਦੇ।
ਹੁਣ ਕੰਮ ਕਰ ਲਿਆ ਬਸ।
ਸਰ ਨੇ ਇੱਕ ਤਾਂ ਇਹਨੂੰ ਬੀ ਪਾ ਕੇ ਦਿੱਤੀ ਤੇ ਇੱਕ ਇਹਨੂੰ ਉਹ ਪਾ ਕੇ ਦਿੱਤੀ,
ਫਿਰ ਪੰਪ ਲੈ ਕੇ ਆਉਣਾ ਪਊ, ਮੋਟਰਾਂ ਨਹੀਂ ਖੇਡਦੇ।
ਇਹਨੂੰ ਟੂ ਪਾ ਕੇ ਦਿੱਤੀ ਹੈ ਤੇ ਇੱਕ ਊੜਾ ਪਾਤਾ, ਕਹਿੰਦੀ ਮੈਂ ਊੜਾ ਨਹੀਂ ਸਿੱਖਦੀ।
ਮੈਂ ਤਾਂ ਹੁਣ ਫਿਰ
ਹੂੰ
ਮੈਂ ਤਾਂ ਹੁਣ ਵੀ ਲੈ ਆਉਂਦਾ ਪੈਂਚਰ ਹੋਇਆ ਟਾਇਰ।
ਹੂੰ ਹੂੰ।
ਹੂੰ। ਜੰਮੀ ਲੱਗਦੇ ਨੇ।